ਅੱਡੀ ਦੇ ਵਿੱਚ ਇਸ ਜਗ੍ਹਾ ਤੇ ਦਰਦ ਹੋਣਾ, ਕਈ ਵਾਰੀ ਪੈਰ ਦੀ ਅੱਡੀ ਦੀ ਹੱਡੀ ਵੱਧ ਜਾਂਦੀ ਹੈ, ਪਲਾਂਟਰ ਫੇਸ਼ੀਆ ਟਾਈਟ ਹੋ ਜਾਂਦਾ ਹੈ ਜਾਂ ਫਿਰ ਜ਼ਿਆਦਾ ਚੱਲਣ ਨਾਲ ਪੈਰ ਦੇ ਇਸ ਜਗ੍ਹਾ ਤੇ ਦਰਦ ਹੋਣ ਲੱਗ ਜਾਂਦਾ ਹੈ। ਇਸ ਨੂੰ ਸਿਰਫ ਦੋ ਕਸਰਤਾਂ ਨਾਲ ਆਪਾਂ ਠੀਕ ਕਰ ਸਕਦੇ ਹਾਂ, ਪਰ ਇਹ ਕਸਰਤਾਂ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਔਰ ਗਿਣ ਕੇ ਚੌਦਾਂ ਦਿਨ ਕਰਨੀਆਂ ਨੇ। ਸਤਿ ਸ਼੍ਰੀ ਅਕਾਲ ਜੀ, this is Doctor Gursher Singh Sran. ਪਹਿਲੀ ਕਸਰਤ, ਸਵੇਰੇ ਬੈੱਡ ਤੋਂ ਉੱਠੋ, ਪੈਰ ਨੂੰ ਇੱਥੋਂ ਫੜ ਲਓ ਔਰ ਇਸ ਜਗ੍ਹਾ ਤੋਂ ਅੱਡੀ ਫੜ ਕੇ ਰੱਖੋ ਔਰ ਇਸ ਨੂੰ ਚੰਗੀ ਤਰ੍ਹਾਂ ਇਦਾਂ ਅੱਗੇ ਪਿੱਛੇ ਇੱਕ, ਦੋ, ਤਿੰਨ, ਚਾਰ, ਪੰਜ, ਇਦਾਂ ਤੀਹ ਵਾਰੀ ਕਰਨਾ। ਇਸ ਦੇ ਪੰਜ ਸੈੱਟ ਲਾਉਣੇ। ਧਿਆਨ ਨਾਲ ਦੇਖੋ, ਪਹਿਲੀ ਕਸਰਤ ਇਦਾਂ ਫੜ ਕੇ ਔਰ ਇਹਨੂੰ ਥੋੜਾ ਜਿਹਾ ਟਾਈਟ ਕਰਨਾ ਤਾਂ ਕਿ ਇੱਥੇ ਸਟ੍ਰੈਚ ਵੀ ਪਵੇ, ਇੱਥੇ ਖਿੱਚ ਪਵੇ, ਇਦਾਂ ਫੜ ਕੇ ਰੱਖਣਾ ਇਸ ਨੂੰ ਚੰਗੀ ਤਰ੍ਹਾਂ ਜ਼ੋਰ ਦੀ। ਦੂਜੀ ਕਸਰਤ ਕੀ ਕਰਾਂਗੇ? ਇੱਕ ਟੈਨਿਸ ਦੀ ਬਾਲ ਲੈ ਲੈਣੀ ਆ ਤੁਸੀਂ ਔਰ ਇਸ ਨੂੰ ਤੁਸੀਂ ਘੱਟੋ ਘੱਟ ਇਦਾਂ ਪੰਜ ਮਿੰਟ ਸਵੇਰੇ, ਪੰਜ ਮਿੰਟ ਦੁਪਹਿਰੇ, ਪੰਜ ਮਿੰਟ ਸ਼ਾਮ। ਇਸ ਤੇ ਨਾ ਤੁਸੀਂ ਇੱਕ ਗੱਲ ਗੌਰ ਕਰਿਓ, ਇਸ ਨੂੰ ਜ਼ੋਰ ਦੀ ਥੱਲੇ ਦੱਬ ਕੇ ਕਰਨਾ ਤੁਸੀਂ। ਇਦਾਂ ਦੇਖੋ, ਇਦਾਂ ਕੁਰਸੀ ਤੇ ਬੈਠ ਜਾਣਾ ਔਰ ਜ਼ੋਰ ਲੱਗੇ, ਇਦਾਂ ਪੂਰਾ ਜ਼ੋਰ ਲੱਗੇ। ਪੰਜ ਮਿੰਟ ਸਵੇਰੇ, ਪੰਜ ਮਿੰਟ ਦੁਪਹਿਰੇ, ਪੰਜ ਮਿੰਟ ਸ਼ਾਮ ਔਰ ਨਾਲ ਦੀ ਨਾਲ ਤੁਸੀਂ ਪੈਰ ਤੇ ਹੌਟ ਪੈਕ ਦਿਓ, ਸੇਕ ਦਿਓ, ਗਰਮ ਪਾਣੀ 'ਚ ਡਿਪ ਕਰਕੇ ਰੱਖੋ ਔਰ ਨਾਲ ਵੈਜ ਸ਼ੇਪ ਚੱਪਲ ਪਾਓ ਜਿਸ ਦੇ ਵਿੱਚ ਅੱਡੀ ਉੱਚੀ ਹੁੰਦੀ ਹੈ। ਫੋਲੋ ਕਰੋ ਸਾਰਾ ਕੁਝ, ਤੁਸੀਂ ਦੇਖੋ ਅੱਡੀ ਦਾ ਦਰਦ ਕਿਵੇਂ ਗਾਇਬ ਹੁੰਦਾ ਹੈ। ਸਤਿ ਸ਼੍ਰੀ ਅਕਾਲ।